ਮੰਜੇ ਕੋਲ ਦਿਓ, ਇੱਥੇ ਪਾ ਦਿਓ। ਇੰਨਾ ਨਹੀਂ ਧੁੱਪ ਆਉਂਦੀ ਹੈ। ਸਤਿ ਸ਼੍ਰੀ ਅਕਾਲ ਜੀ, Pendu Kam Kaj ਚੈਨਲ 'ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਹੱਸਦੇ ਵਸਦੇ ਰਹੋ। ਤੇ ਇਹ ਲਿਆਂਦੇ ਜੀ ਆਪਾਂ ਦਸ ਕਿਲੋ ਅੰਬ ਕੱਟੇ ਹੋਏ ਅਚਾਰ ਪਾਉਣ ਵਾਸਤੇ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹੈਗੀ, ਜਦੋਂ ਵੀ ਆਪਾਂ ਬਾਜ਼ਾਰੋਂ ਅੰਬ ਲੈ ਕੇ ਆਉਂਦੇ ਹਾਂ ਕਟਾ ਕੇ, ਤਾਂ ਇਹਦੀ ਆਹ ਗਿੱਟਕ ਕੱਢਣੀ ਜ਼ਰੂਰੀ ਹੁੰਦੀ ਹੈ। ਇਹਦੀ ਆਹ ਗਿੱਟਕ ਜਿਵੇਂ ਇਸ ਤਰ੍ਹਾਂ ਇਹ ਕੱਢਣੀਆਂ ਬਹੁਤ ਜ਼ਰੂਰੀ ਹੁੰਦੀਆਂ ਨੇਗੀਆਂ, ਕਿਉਂਕਿ ਇਹਨਾਂ ਦੇ ਨਾਲ ਫਿਰ ਅਚਾਰ ਸਵਾਦ ਨਹੀਂ ਬਣਦਾ। ਇਸ ਤਰ੍ਹਾਂ ਆਹ ਜਿਹੜਾ ਉੱਤੇ ਪੇਪਰ ਵਾਂਗੂ ਲੱਗਿਆ ਹੁੰਦਾ, ਇਹ ਵੀ ਜ਼ਰੂਰ ਕੱਢਣਾ ਜ਼ਰੂਰੀ ਹੁੰਦਾ ਹੈ, ਬਾਹਰ ਕੱਢਣਾ ਜ਼ਰੂਰੀ ਹੁੰਦਾ, ਫਿਰ ਹੀ ਆਪਣੇ ਅਚਾਰ ਵਧੀਆ ਬਣੂਗਾ, ਨਹੀਂ ਆਪਣਾ ਅਚਾਰ ਵਧੀਆ ਨਹੀਂ ਬਣੂਗਾ। ਇਹਨਾਂ ਨੂੰ ਮੈਂ ਇਸ ਤਰ੍ਹਾਂ ਸਾਰਿਆਂ ਨੂੰ ਛਾਂਟੀ ਕਰ ਲੂੰਗੀ ਇਸ ਤਰ੍ਹਾਂ। ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਆਪਾਂ ਅੰਬ ਦਾ ਅਚਾਰ ਪਾਉਣਾ ਹੈ। ਆਹ ਦੇਖੋ ਜੀ, ਗੁਠਲੀਆਂ ਹੁੰਦੀਆਂ ਜਿਹੜੇ 'ਚ, ਆਹ ਇਹ ਗੁਠਲੀਆਂ ਆਪਾਂ ਆਹ ਗੁਠਲੀਆਂ ਬਾਹਰ ਕੱਢਣੀਆਂ ਨੇ। ਆਪਾਂ ਗੁਠਲੀਆਂ ਸਾਰੀਆਂ ਕੱਢ ਲਈਆਂ, ਸਾਫ਼ ਕਰ ਲਿਆ ਕੱਪੜੇ ਨਾਲ ਇਹਨਾਂ ਨੂੰ। ਤੇ ਇਹਨਾਂ ਨੂੰ ਹੁਣ ਆਪਾਂ ਭਾਂਡਾ ਬੱਠਲ ਧੋ ਸਵਾਰ ਕੇ ਤੇ ਇਹਨਾਂ ਨੂੰ ਇਹਦੇ ਵਿੱਚ ਪਾ ਲਾਂਗੇ ਸਾਰੇ। ਤੇ ਇਹਦੇ ਉੱਤੇ ਪਾਵਾਂਗੇ ਆਪਾਂ ਨਮਕ ਤੇ ਹਲਦੀ।
ਸਟਾਰਟ।
ਹੁਣ ਇਹਦੇ 'ਚ ਆਪਾਂ ਇੱਕ ਕੌਲਾ, ਯਾਨੀ ਕਿ ਅੱਧਾ ਕਿਲੋ ਨਮਕ ਆਪਣੇ ਕੋਲ ਪੰਜ ਸੌ ਗ੍ਰਾਮ ਇਹਦੇ ਉੱਤੇ ਪਾ ਦਾਂਗੇ। ਤੇ ਪਾਈਆ ਆਪਾਂ ਇਹਦੇ ਉੱਤੇ ਸੌ ਗ੍ਰਾਮ ਆਪਾਂ ਇਹਦੇ ਉੱਪਰ ਹਲਦੀ ਪਾ ਦਾਂਗੇ। ਦਸ ਕਿਲੋ ਅੰਬ ਹੈ ਜੀ ਇਹ। ਸੌ ਗ੍ਰਾਮ ਆਪਾਂ ਹਲਦੀ ਪਾ ਲਈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ।
ਇਸ ਤਰ੍ਹਾਂ ਜੀ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲੈਣਾ। ਸਾਰੇ ਅਚਾਰ ਨੂੰ ਮਸਾਲਾ ਲੱਗ ਜੇ, ਕੋਈ ਵੀ ਫਾੜੀ ਇਹੋ ਜਿਹੀ ਨਾ ਰਵੇ ਜਿਹਨੂੰ ਨਾ ਲੱਗੇ। ਜੀ ਆਪਣਾ ਸਾਰਾ ਮਸਾਲਾ ਰਲ ਚੁੱਕਿਆ ਹੈ ਤੇ ਹੁਣ ਆਪਾਂ ਇਹਨੂੰ ਬਾਰਾਂ ਤੇਰਾਂ ਘੰਟਿਆਂ ਵਾਸਤੇ ਚਿੱਟਾ ਕੱਪੜਾ ਵਿੱਚ ਕੱਪੜਾ ਦੇ ਕੇ ਰਾਤ ਭਰ ਇਹਨੂੰ ਰੱਖਾਂਗੇ, ਕਿਉਂਕਿ ਜਿਹੜਾ ਸਾਰਾ ਨਮਕ ਹੈਗਾ ਇਹਦਾ ਉਹ ਪਾਣੀ ਕੱਢ ਦੂਗਾ। ਤੇ ਹੁਣ ਆਪਾਂ ਇਹਨੂੰ ਉੱਤੇ ਕੱਪੜਾ ਦੇ ਕੇ ਇਹਦੇ ਤੇ ਇਹਨੂੰ ਪੂਰੀ ਰਾਤ ਰੱਖਾਂਗੇ ਤੇ ਕੱਲ੍ਹ ਨੂੰ ਇਹਨੂੰ ਆਪਾਂ ਬਾਹਰ ਕੱਢਾਂਗੇ। ਜਿੰਨਾ ਪਾਣੀ ਹੋਊਗਾ ਤੁਹਾਨੂੰ ਦਿਖਾਵਾਂਗੇ, ਬਾਹਰ ਨਿਕਲੂਗਾ। ਤੇ ਇਹਨੂੰ ਕੱਲ੍ਹ ਨੂੰ ਆਪਾਂ ਕੱਢ ਕੇ ਫਿਰ ਸੁਕਾਵਾਂਗੇ। ਤੇ ਹੁਣ ਇਹ ਹੁਣ ਇਹਨੂੰ ਆਪਾਂ ਕੱਪੜਾ ਦੇ ਕੇ ਇਸ ਤਰ੍ਹਾਂ ਬੰਨ੍ਹ ਕੇ ਰੱਖ ਦੇਵਾਂਗੇ। ਇੱਥੇ ਖੜ੍ਹ ਜੀ, ਪਾਣੀ ਕੱਢ ਦੇ। ਲੋ ਜੀ, ਆਪਾਂ ਹੁਣ ਸਾਰਾ ਪਾਣੀ ਇਹਦੇ ਵਿੱਚੋਂ ਕੱਢ ਦੇਵਾਂਗੇ ਨਮਕ ਵਾਲਾ ਜੋ ਅੰਬਾਂ ਨੂੰ ਲੱਗਿਆ ਹੋਇਆ ਸੀ। ਐਕਸਟਰਾ ਪਾਣੀ ਹੁੰਦਾ ਜੋ ਅੰਬਾਂ 'ਚ, ਉਹ ਆਪਾਂ ਕੱਢ ਦਿੱਤਾ ਹੈ। ਤਕਰੀਬਨ ਇੱਕ ਲੀਟਰ ਪਾਣੀ ਨਿਕਲ ਗਿਆ ਜੀ। ਹਾਂਜੀ, ਸਰਦਾਰ ਜੀ ਦੀ ਮਦਦ ਨਾਲ, ਨਹੀਂ ਫਿਰ ਅੰਬ ਡਿੱਗਦੇ ਸੀ ਥੱਲੇ, ਕਿਉਂਕਿ ਐਡੀ ਵੱਡੀ ਕੋਈ ਪੁਣਨੀ ਨਹੀਂ ਹੁੰਦੀ ਜਿਹਦੇ ਵਿੱਚ ਆਪਾਂ ਪੁਣ ਸਕੀਏ। ਅਤੇ ਹੌਲੀ ਹੌਲੀ ਸਾਰਾ ਪਾਣੀ ਆਪਾਂ ਕੱਢ ਦੇਵਾਂਗੇ ਅਤੇ ਇਹਦੇ ਕੱਢਣ ਨਾਲ ਵਧੀਆ ਬਣ ਗਏ ਜਿਹੜਾ ਪਾਣੀ ਸੀ। ਹੁਣ ਆਪਾਂ ਇਹਨਾਂ ਨੂੰ ਸੁੱਕਣੇ ਲਾ ਦੇਵਾਂਗੇ ਕੱਪੜਾ ਵਿਛਾ ਕੇ, ਅਤੇ ਇਹਨਾਂ ਨੂੰ ਕੱਲੀ ਕੱਲੀ ਫਾੜੀ ਨੂੰ ਇਹਦੇ ਉੱਪਰ ਸੁੱਕਣੇ ਲਾ ਦੇਵਾਂਗੇ। ਇਹ ਮੈਂ ਮੰਜੇ ਦੇ ਉੱਪਰ ਕੱਪੜਾ ਵਿਛਾਇਆ ਹੋਇਆ ਹੈਗਾ ਅਤੇ ਇਸ ਤਰ੍ਹਾਂ ਆਪਾਂ ਕੱਲੀ ਕੱਲੀ ਫਾੜੀ ਨੂੰ ਪੂਰੀ ਹਵਾ ਲੱਗੇ ਅਤੇ ਜਿਹੜੀ ਇਹਦੀ ਸਲਾਬ ਹੈ ਜਾਂ ਇਹਦਾ ਪਾਣੀ, ਕੋਈ ਵੀ ਪਾਣੀ ਲੱਗਿਆ ਹੋਇਆ ਇਹਨੂੰ, ਤਾਂ ਉਹ ਸਾਰਾ ਸੁੱਕ ਜੇ। ਹਾਂਜੀ, ਇਸ ਤਰ੍ਹਾਂ ਸਾਰੇ ਅਚਾਰ ਨੂੰ ਆਪਾਂ ਮੰਜੇ ਦੇ ਉੱਪਰ ਵਿਛਾ ਦੇਵਾਂਗੇ।
ਅਚਾਰ 'ਤੇ ਮਿਹਨਤ ਬਹੁਤ ਹੁੰਦੀ ਹੈ ਜੀ, ਪਰ ਇਹ ਵੀਹ ਸਾਲ ਖਰਾਬ ਨਹੀਂ ਹੁੰਦਾ। ਇਸ ਤਰ੍ਹਾਂ ਕਰਕੇ ਪਾਣੀ ਕੱਢ ਕੇ ਪਾਇਆ ਜਾਵੇ, ਵੀਹ ਸਾਲ ਅਚਾਰ ਖਰਾਬ ਨਹੀਂ ਹੁੰਦਾ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੇ ਨਵੇਂ ਆਏ ਨੇਗੇ, ਬੈਲ ਦਾ ਬਟਨ ਦਬਾਇਓ ਤਾਂ ਕਿ ਸੋਹਣੇ ਸੋਹਣੇ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕਣ ਅਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰੋ। ਆਹ ਦੇਖੋ ਜੀ, ਹੁਣ ਆਪਾਂ ਸਾਰਾ ਅਚਾਰ ਇਸ ਤਰ੍ਹਾਂ ਵਿਛਾ ਦਿੱਤਾ ਹੈਗਾ ਅਤੇ ਇਹਨੂੰ ਸਾਰਾ ਜਦੋਂ ਇਹ ਪੂਰੀ ਤਰ੍ਹਾਂ ਇਹਦਾ ਪਾਣੀ ਸੁੱਕ ਗਿਆ, ਉਦੋਂ ਆਪਾਂ ਇਹਨੂੰ ਇਹਦਾ ਅਚਾਰ ਪਾਵਾਂਗੇ। ਫਿਰ ਉਨੀ ਦੇਰ ਆਪਾਂ ਇਹਦਾ ਅਚਾਰ ਨਹੀਂ ਪਾਉਂਦੇ ਜਿੰਨੀ ਦੇਰ ਇਹਦੇ ਵਿੱਚ ਪਾਣੀ ਹੈ ਅਤੇ ਇਹਦਾ ਪਾਣੀ ਫਾੜੀਆਂ ਦਾ ਨਹੀਂ ਸੁੱਕਦਾ, ਉਨੀ ਦੇਰ ਆਪਾਂ ਇਹਨੂੰ ਅਚਾਰ ਨਹੀਂ ਪਾ ਸਕਦੇ। ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੁਹਾਡੇ ਸਹਿਯੋਗ ਸਦਕਾ ਹੀ ਸਾਡਾ ਹੌਸਲਾ ਵੱਧਦਾ ਹੈਗਾ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ। ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਅੱਗੇ ਸੋਹਣੇ ਸੋਹਣੇ ਬਲੌਗ ਬਣਾਉਣ ਨੂੰ ਹੋਰ ਦਿਲ ਕਰਦਾ ਹੈਗਾ। ਹਾਂਜੀ, ਇਹ ਫਾੜੀਆਂ ਆਪਾਂ ਹੁਣ ਸਾਰੀਆਂ ਮੰਜੇ ਦੇ ਉੱਪਰ ਚੰਗੀ ਤਰ੍ਹਾਂ ਪਾ ਦਿੱਤੀਆਂ। ਆਪਣੇ ਅੰਬ ਦਾ ਪਾਣੀ ਨਿਕਲ ਚੁੱਕਿਆ, ਸਾਰਾ ਸੁਕਾ ਲਿਆ ਆਪਾਂ ਬੱਠਲ 'ਚ, ਹੁਣ ਦੁਬਾਰਾ ਪਾ ਲਏ। ਹਲਦੀ ਤੇ ਨਮਕ ਪਹਿਲਾਂ ਲਾ ਕੇ ਇਹਨੂੰ ਇੱਕ ਦਿਨ ਪੂਰੀ ਰਾਤ ਰੱਖ ਕੇ ਤੇ ਪੂਰਾ ਦਿਨ ਰੱਖ ਕੇ ਸੁਕਾਇਆ ਹੈਗਾ। ਪਹਿਲਾਂ ਇੱਕ ਦਿਨ ਪੂਰਾ ਨਮਕ ਪਾ ਕੇ ਰੱਖਿਆ ਹੈਗਾ ਇੱਕ ਰਾਤ, ਫਿਰ ਇੱਕ ਰਾਤ ਤੇ ਦਿਨ ਨੂੰ ਸੁਕਾ ਲਿਆ। ਹੁਣ ਆਹ ਦੇਖੋ ਬਿਲਕੁਲ ਖੜਕਦੇ ਹੈਗੇ, ਵਧੀਆ ਬਣ ਗਿਆ, ਸਾਰਾ ਪਾਣੀ ਨਿਕਲ ਗਿਆ। ਇਹਦੇ ਵਿੱਚ ਪਾਉਂਗੀ ਜੀ ਮੈਂ ਹੁਣ ਇੱਕ ਕਿਲੋ ਨਮਕ, ਇੱਕ ਲੀਟਰ ਤੇਲ ਦਾ ਆਹ, ਤੇ ਉਦੋਂ ਬਾਅਦ 'ਚ ਹੀ ਆਹ ਸਾਰੇ ਮਸਾਲੇ ਮੈਂ ਘਰੇ ਰਗੜੇ ਹੈਗੇ। ਮੈਂ ਕਿਹਾ ਇਕੱਲਾ ਇਕੱਲਾ ਮਸਾਲਾ ਕਰਨ ਨਾਲੋਂ ਸਾਰੇ ਇਕੱਠੇ ਰਗੜਦੇ ਮੈਂ। ਇਹਦੇ ਵਿੱਚ ਪਾਇਆ ਜੀ ਢਾਈ ਸੌ ਗ੍ਰਾਮ ਮੇਥੇ, ਢਾਈ ਸੌ ਗ੍ਰਾਮ ਕਾਲੀ ਮਿਰਚ, ਇੱਕ ਵੱਡੀ ਇਲਾਇਚੀ ਪਾਈ ਹੈਗੀ, ਥੋੜ੍ਹੀ ਛੋਟੀ ਇਲਾਇਚੀਆਂ ਪਾਈਆਂ ਨੇਗੀਆਂ, ਰਾਈ ਹੈ ਅਤੇ ਕਲੌਂਜੀ ਹੈ। ਇਹ ਸਾਰਾ ਸਮਾਨ ਇਹਦੇ ਵਿੱਚ ਰਿਫਾਈਂਡ ਕਰ ਲਿਆ। ਅਤੇ ਮੈਂ ਕਾਲਾ ਨਮਕ ਹੈ ਜੀ ਇੱਕ ਇੱਕ ਕਾਲਾ ਨਮਕ ਹੈ ਅਤੇ ਇੱਕ ਥੋੜ੍ਹਾ ਜਿਹਾ ਚਾਟ ਮਸਾਲਾ ਪਾਇਆ ਜੀ। ਇਹ ਮੈਂ ਸਾਰਾ ਘਰੇ ਬਣਾ ਕੇ ਤਿਆਰ ਕਰ ਲਿਆ। ਲਓ ਜੀ, ਇਹਨੂੰ ਪਾਉਣੇ ਆਪਾਂ, ਉੱਥੇ ਖੜ੍ਹ ਪਹਿਲਾਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜੀ ਮਿਲਾ ਲਾਂਗੇ। ਮਿਲਾ ਕੇ ਇਸ ਬਰਤਨ ਵਿੱਚ ਇਹਨੂੰ ਪਾ ਦੇਵਾਂਗੇ। ਚੰਗੀ ਤਰ੍ਹਾਂ ਪਹਿਲਾਂ ਇਹਨੂੰ ਮਿਲਾਵਾਂਗੇ।
ਆਪਣਾ ਅਚਾਰ ਬਹੁਤ ਸਵਾਦਿਸ਼ਟ ਬਣੂਗਾ ਜੀ। ਜੀ ਆਪਾਂ ਹੁਣ ਆਹ ਸਾਰਾ ਰਲਾ ਲਿਆ ਤੇ ਹੁਣ ਆਪਾਂ ਪਾਵਾਂਗੇ ਇਹਨੂੰ ਇਸ ਬਰਤਨ ਦੇ ਵਿੱਚ। ਬੰਦ ਕਰਕੇ ਦਿਖਾ ਦੀ ਬਾਲਟੀ। ਆਪਾਂ ਅਚਾਰ ਬਾਲਟੀ ਦੇ ਵਿੱਚ ਪਾ ਦਿੱਤਾ ਹੈਗਾ ਤੇ ਹੁਣ ਆਪਾਂ ਇਹਨੂੰ ਹਫਤਾ ਇੱਕ ਹਫਤਾ ਬੰਦ ਰੱਖਾਂਗੇ ਤੇ ਫਿਰ ਇਹ ਵਧੀਆ ਬਣਦਾ। ਠੀਕ।